ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਜੋ ਜਾਨ ਬਚਾਏਗਾ ਆਪਣੀ ਬਚਾਏਗਾ।
ਹੂੰ।
ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
ਦੋ ਸੌ- ਚਾਰ ਪੰਜ- ਦੋ ਤਿੰਨ ਹਜ਼ਾਰ ਰੁਪਇਆ ਸੀਗਾ।
ਦੋ ਤਿੰਨ ਹਜ਼ਾਰ?
ਦੋ ਤਿੰਨ ਹਜ਼ਾਰ।
ਹੂੰ, ਤੇ ਕੀ ਕਰਨਾ, ਕੀ ਕਹਿ ਕੀ ਕਹਿ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ। ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਤੁਹਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਗਿਆ ਸੀ?
ਕੀ? ਆਹੋ, ਇਹ ਇਹ ਚੀਜ਼ਾਂ ਔਰ ਉਲਟਾ ਉਹ- ਉਹ- ਹੋਰ ਉ- ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ।
ਆਹੋ, ਉਹ- ਉਹ- ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਹਾਨੂੰ ਪਤਾ ਯਾਰ, ਉਹੀ ਗਾਲਾਂ ਔਰ ਉੱਤੋਂ ਦੀ ਉੱਤੋਂ ਦੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ। ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ। ਉਹਨਾਂ ਨੂੰ ਦੇਖ ਬਸ ਇਹ ਕਿਹਾ ਸੀਗਾ।
ਤੇ ਬਾਣੀ ਨਾਲ ਛੇੜਖਾਨੀ ਕਰ।
ਆਹ ਛੇੜਖਾਨੀ ਕਰੀ, ਇਹ ਸਭ ਫਲਾਣਾ ਲਿਖਣਾ ਕੀਤਾ ਨਹੀਂ ਆਪਣੇ।
ਹਾਂ।
ਆਹੋ, ਬਸ ਇਹ ਆ।
ਨਹੀਂ, ਤੈਨੂੰ ਉਹਨੇ ਕੀ ਕਿਹਾ ਸੀ? ਸਾਡੀ ਬਾਣੀ ਕੀ ਉੱਚੀ, ਉਹ ਕੀ ਕਹਿਣਾ ਸੀ ਤੂੰ ਪਹਿਲਾਂ?
ਸਾਡੀ ਸਾਡੀ ਬਾਣੀ ਉੱਚੀ ਆ, ਤੁਹਾਡੀ ਬਾਣੀ ਘੱਟ ਆ ਔਰ ਦੂ- ਦੂ- ਦੂਜੇ ਦੇ ਨਾਲ ਛੇੜਛਾੜ ਕਰਨੀ ਆ, ਛੱਡਣਾ ਨਹੀਂ ਆ।
ਹੂੰ। ਹੂੰ।
ਔਰ ਹਾਂ, ਉਹ ਕੌਮ ਦੇ ਕੌਮ ਦੇ ਰਾਖੇ ਦੇ ਲਈ ਆਪਾਂ ਇਹ ਸਭ ਕਰਨਾ ਹੈ।
ਇਹ ਭੈਣ ਕਹਿੰਦੇ ਵੀ ਅਸੀਂ ਪਾਗਲ ਆ, ਤੇ ਹੁਣ ਦੇਖ ਲਓ ਆ ਤੁਹਾਡੇ ਸਾਹਮਣੇ ਆ ਵੀ ਘੰਟੇ ਤਿੰਨ ਹੋ ਗਏ ਨੇ ਇਹਨੂੰ ਕਹਿੰਦੇ ਐਕਟਿੰਗ ਕਰੀ ਜਾਂਦਾ ਵਾ। ਐਕਟਿੰਗ ਹੀ ਕਰੀ ਜਾਂਦਾ ਭਾਈ, ਐਕਟਿੰਗ ਹੀ ਕਰੀ ਜਾਂਦਾ ਵਾ ਭਾਈ।
ਭੱਜਦਾ ਦੱਸਿਓ ਕਿੱਦਾਂ ਸੀ ਭੱਜਦਾ? ਬਿਲਕੁਲ। ਭੱਜਦਾ ਦੱਸਿਓ ਕਿੱਦਾਂ ਸੀ?
ਕੋਈ ਨਹੀਂ।